ਸਰਪੰਚੀ ਚੋਣਾਂ ਦਾ ਦੌਰ ਚੱਲ ਰਿਹਾ ਤੇ ਇਸ ਦੌਰ ਦੇ ਚਲਦੇ ਬਟਾਲਾ ਵਿਖੇ ਇੱਕੋ ਪਿੰਡ ਦੀਆਂ ਦੋ ਧਿਰਾਂ ਨਿਸ਼ਾਨ ਲੈਣ ਪਹੁੰਚੀਆਂ ਹੋਈਆਂ ਸੀ, ਜਿੱਥੇ ਉਹਨਾਂ ਦੀ ਆਪਸ ਵਿੱਚ ਬਹਿਸਬਾਜ਼ੀ ਹੋ ਗਈ, ਜਿਸ ਤੋਂ ਬਾਅਦ ਭਰੇ ਬਾਜ਼ਾਰ ਵਿੱਚ ਥਾਣੇ ਦੇ ਸਾਹਮਣੇ ਇੱਕ ਦੂਜੇ ਦੀਆਂ ਗੱਡੀਆਂ ਭੰਨ ਦਿੱਤੀਆਂ ਜਾਂਦੀਆਂ। ਦੋਹਾਂ ਧਿਰਾਂ ਜਿਹੜੀਆਂ ਨੇ ਉਹ ਪਿੰਡ ਬਾਲੇਵਾਲ ਦੇ ਨਾਲ ਸੰਬੰਧ ਰੱਖਦੀਆਂ ਨੇ ਤੇ ਜੇਕਰ ਘਟਨਾ ਦੇ ਮੌਕੇ ਤੇ ਸਾਹਮਣੇ ਪੁਲਿਸ ਥਾਣੇ ਦੀ ਪੁਲਿਸ ਜਿਹੜੀ ਹੈ ਉਹ ਮੌਕੇ ਤੇ ਨਾ ਪਹੁੰਚਦੀ ਤਾਂ ਦੋਹਾਂ ਧਿਰਾਂ ਦਾ ਵੱਡਾ ਨੁਕਸਾਨ ਹੋ ਸਕਦਾ ਸੀ, ਪਰ ਫਿਰ ਵੀ ਦੋਹਾਂ ਧਿਰਾਂ ਦੇ ਤਿੰਨ ਲੋਕ ਜਿਹੜੇ ਨੇ ਉਹ ਜ਼ਖਮੀ ਹੋ ਗਏ ਨੇ। ਘਟਨਾ ਨੂੰ ਲੈ ਕੇ ਦੋਹਾਂ ਧਿਰਾਂ ਜਿਹੜੀਆਂ ਨੇ ਇੱਕ ਦੂਜੇ ਦੇ ਉੱਤੇ ਆਰੋਪ ਲਗਾਉਂਦੀਆਂ ਨਜ਼ਰ ਆ ਰਹੀਆਂ ਨੇ ਤੇ ਦੱਸ ਦਈਏ ਉਹ ਮੌਜੂਦਾ ਸਰਕਾਰ ਪਾਰਟੀ ਦੇ ਨਾਲ ਸੰਬੰਧਿਤ ਨੇ। ਇੱਕ ਪਾਰਟੀ ਦੀ ਮੌਜੂਦਾ ਪਿੰਡ ਦੀ ਸਰਪੰਚ ਹਰਜੀਤ ਕੌਰ ਅਤੇ ਮਹਿੰਦਰ ਸਿੰਘ ਦਾ ਕਹਿਣਾ ਸੀ ਕਿ ਚੋਣ ਨਿਸ਼ਾਨ ਲੈਣ ਆਏ ਹੋਏ ਸੀ ਅਸੀਂ ਤੇ ਬਟਾਲਾ ਵਿਖੇ ਜਿਹੜੇ ਆ ਅਸੀਂ ਗਏ ਹੋਏ ਸੀ, ਉੱਥੇ ਹੀ ਦੂਸਰੀ ਧਿਰ ਦੇ ਲੋਕ ਬਹਿਸ ਪਏ ਤੇ ਉਹਨਾਂ ਸਾਡੇ ਪਿੱਛੇ ਗੱਡੀਆਂ ਲਗਾ ਕੇ ਸਾਡੇ ਤੇ ਹਮਲਾ ਕਰਦੇ ਹੋਏ ਸਾਡੀ ਗੱਡੀ ਦੀ ਭੰਨਤੋੜ ਕਰ ਦਿੱਤੀ ਤੇ ਇੱਕ ਵਿਅਕਤੀ ਨੂੰ ਜ਼ਖਮੀ ਵੀ ਕਰ ਦਿੱਤਾ। ਤੇ ਉੱਥੇ ਹੀ ਦੂਸਰੀ ਧਿਰ ਦੇ ਲਵਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਚੋਣ ਨਿਸ਼ਾਨ ਲੈਣ ਸਮੇਂ ਇੱਕ ਪੰਚ ਨੂੰ ਲੈ ਕੇ ਉੱਥੇ ਬਹਿਸਬਾਜ਼ੀ ਹੋਈ ਸੀ, ਜਿਸ ਤੋਂ ਬਾਅਦ ਸਾਡੇ ਤੇ ਹਮਲਾ ਕੀਤਾ ਗਿਆ ਤੇ ਸਾਡੀ ਗੱਡੀ ਭੰਨ ਦਿੱਤੀ ਗਈ ਤੇ ਸਾਡੇ ਦੋ ਵਿਅਕਤੀ ਜਿਹੜੇ ਨੇ ਉਹ ਵੀ ਜ਼ਖਮੀ ਕਰ ਦਿੱਤੇ ਗਏ। ਤੇ ਉੱਥੇ ਹੀ ਪੁਲਿਸ ਪਾਰਟੀ ਦੀ ਜੇਕਰ ਗੱਲ ਕਰੀਏ ਤਾਂ ਪੁਲਿਸ ਅਧਿਕਾਰੀ ਕੈਮਰੇ ਦੇ ਸਾਹਮਣੇ ਇਸ ਮਾਮਲੇ ਬਾਰੇ ਕੁਝ ਵੀ ਦੱਸਣ ਨੂੰ ਤਿਆਰ ਨਹੀਂ।
ਮੇਰਾ ਨਾਮ ਹਰਜੀਤ ਕੌਰ ਹੈ।
ਸੋ ਇਹ ਕੀ ਘਟਨਾ ਕੀ ਵਾਪਰੀ ਗੱਡੀ?
ਇਹ ਘਟਨਾ ਮਤਲਬ ਮੈਂ ਮੌਜੂਦਾ ਸਰਪੰਚ ਹਾਂ, ਮੇਰੇ ਘਰ ਵਾਲਾ ਸਿਕੰਦਰ ਸਿੰਘ ਆ। ਅਸੀਂ ਜਦੋਂ ਆਈਟੀਆਈ ਆਪਣੇ ਚੋਣ ਨਿਸ਼ਾਨ ਲੈਣ ਗਏ ਆ, ਇਹਨਾਂ ਨੇ ਉੱਥੇ ਪਹਿਲਾਂ ਨੂੰ ਮੇਰੇ ਸਿਕੰਦਰ ਸਿੰਘ ਨੂੰ, ਮੇਰੇ ਹਸਬੰਡ ਨੂੰ ਧੱਕੇ ਮਾਰੇ ਇਹਨਾਂ ਨੇ ਉੱਥੇ, ਵਿਕਰਮਜੀਤ ਸਿੰਘ ਦੇ ਮੁੰਡੇ ਨੇ, ਉਹਦਾ ਨਾਂ ਮੈਨੂੰ ਯਾਦ ਨਹੀਂਗਾ, ਅੰਮ੍ਰਿਤਪਾਲ। ਹਾਂਜੀ, ਸਾਡੇ ਪਿੰਡ ਦੇ ਆ। ਪਿਛਲੀ ਵਾਰ ਉਹਨੂੰ ਅਸੀਂ 250 ਵੋਟ ਤੇ ਹਰਾਇਆ ਸੀ। ਉਹ ਚਾਹੁੰਦਾ ਵੀ ਇਲੈਕਸ਼ਨ ਨਾ ਲੜਨ ਐਰਕਾਂ ਬਾਲੇਵਾਲ ਤੋਂ। ਹੁਣ ਅਸੀਂ ਉੱਥੇ ਚੋਣ ਨਿਸ਼ਾਨ ਲੈਣ ਗਏ ਆ ਤੇ ਉੱਥੇ ਉਹਨਾਂ ਬੰਦੇ ਸੱਦ ਕੇ ਸਾਡੇ ਮਗਰ ਲਾਏ। ਅਸੀਂ ਆਉਂਦੇ ਆਰਾਮ ਨਾਲ, ਇੱਥੇ ਆਣ ਕੇ ਸਾਨੂੰ ਰਾਹ ਦੇ ਵਿੱਚ ਘੇਰ ਲਿਆ ਵਾ ਤੇ ਸਾਡੀ ਆ ਸਾਰੀ ਗੱਡੀ ਭੰਨ ਛੱਡੀ, ਸਾਰੇ ਸ਼ੀਸ਼ੇ ਸ਼ੂਸ਼ੇ ਤੋੜ ਛੱਡੇ ਆ।
ਭੰਨੀ ਹੈ ਗੱਡੀ ਸਾਰੀ?
ਆਹ ਆਪਣਾ ਜਿਹੜੇ ਹਥਿਆਰ ਆ ਇਹਨਾਂ ਕੋਲ, ਕਿਸੇ ਕੋ ਬੈਸਬਾਲ ਆ, ਕਿਸੇ ਕੋ ਹਾਕੀ ਆ, ਕਿਸੇ ਕੋ ਕੁਛ ਆ, ਬਹੁਤ ਤੇਜ਼ ਦਾਤ ਦੂਤ ਵਗੈਰਾ ਸਾਰਾ ਕੁਝ ਲੈ ਕੇ ਆਏ ਆ।
ਕਿੰਨੇ ਜਾਣੇ?
ਭਾਜੀ, ਆਪਾਂ ਆਪਣੇ ਚੋਣ ਨਿਸ਼ਾਨ ਲੈ ਕੇ ਆਉਂਦੇ ਆਪਣਾ ਆਈਟੀਆਈ ਕਾਲਜ ਤੋਂ। ਇਹਨਾਂ ਸਾਡੀ ਸ਼ਰੇਆਮ ਇੱਥੇ ਗੱਡੀ ਖਿਲਾਰ ਕੇ, ਸਾਡੀ ਨਾਲ ਲੇਡੀਜ਼ ਤੇ ਚਾਚੀ ਮੇਰੀ ਸਰਪੰਚ ਖਲੋਤੇ ਆ, ਤੇ ਹੱਥੀਂ ਪਏ ਸ਼ਰੇਆਮ ਬਾਜ਼ਾਰ ਵਿੱਚ ਗੱਡੀ ਭੰਨੀ, ਗੱਡੀ ਵੇਖੋ ਤੇ ਮੌਕੇ ਦਾ ਤੁਸੀਂ ਵੇਖੋ ਭਾਜੀ। ਇਹ ਕੋਈ ਕੰਮ ਥੋੜਾ ਭਾਜੀ, ਇਹ 15-20 ਜਣੇ ਭਾਜੀ ਆਮ ਆਦਮੀ ਦੇ ਬੰਦੇ ਭਾਜੀ।
ਉਹ ਵੀ ਬਣਾ ਦਾ ਆਮ ਆਦਮੀ
ਕਿੰਨੇ ਬੰਦੇ?
ਅਸੀਂ ਭਾਜੀ ਆਮ ਆਦਮੀ ਚ, ਉਹ ਹੁਣ ਆਏ 10 ਦਿਨ ਪਹਿਲਾਂ ਆਏ ਆਮ ਆਦਮੀ ਚ। ਸਾਡੇ ਭਾਜੀ ਤਿੰਨ ਜਣੇ, ਇੱਕ ਨਾਲ ਚਾਚੀ ਹੈ ਮੇਰੀ, ਤਿੰਨ ਜਣੇ ਭਾਜੀ ਆਪਾਂ ਹੈਗੇ ਸਰ। ਇੱਕ ਉਹ ਨਾਲ ਛੋਟਾ ਬੱਚਾ, ਨਾਲ ਸਿਰ 'ਚ ਸੱਟ ਲਾਤੀ ਇਹਨਾਂ ਨੇ ਭਾਜੀ। ਮੈਂ ਤਾਂ ਹੁਣ ਮੈਂ ਆਪਣੀ ਡਿਊਟੀ ਤੋਂ ਆਇਆ ਭਾਜੀ, ਅਚਾਨਕ ਡਿਊਟੀ ਤੋਂ ਆਇਆ। ਮੈਨੂੰ ਹੁਣ ਮੇਰਾ ਫੋਨ ਆਇਆ, ਮੈਂ ਨਾਲ ਹੀ ਤੇ ਜੌਬ ਕਰਦਾ, ਮੈਂ ਡਿਊਟੀ ਤੋਂ ਆਇਆ ਭਾਜੀ।
ਲਵਪ੍ਰੀਤ ਸਿੰਘ, ਪਿੰਡ ਬਾਲੇਵਾਲ। ਇਹ ਪੇਪਰ ਸਰਪੰਚੀ ਦੇ ਚੋਣ ਨਿਸ਼ਾਨ ਲੈਣ ਗਏ ਸੀ ਆਈਟੀਆਈ, ਤੇ ਉੱਥੇ ਇੱਕ ਮੈਂਬਰ ਨੂੰ ਇਹ ਕਹਿੰਦੇ ਵੀ ਆਪਣੇ ਪੇਪਰ ਵਾਪਸ ਲੈ, ਤੇ ਇਹ ਆਂਦੇ ਵੀ ਨਹੀਂ, ਪੇਪਰ ਨਹੀਂ ਵਾਪਸ ਲੈਣੇ, ਸਾਡੇ ਵੱਲੋਂ ਮੈਂਬਰ ਆ ਤੇ ਤੁਸੀਂ ਧੱਕੇਸ਼ਾਹੀ ਨਾ ਕਰੋ। ਉਹ ਧੱਕੇਸ਼ਾਹੀ ਕਰਨ ਲੱਗ ਪਏ। ਆਈਟੀਆਈ ਉਹਨਾਂ ਨੇ ਬੰਦੇ ਇਕੱਠੇ ਕਰ ਲਏ। ਬਾਅਦ ਚੋਂ ਬੰਦੇ ਇਕੱਠੇ ਕਰਕੇ ਤੇ ਸਾਰੇ ਇੱਥੇ ਆ ਗਏ। ਇੱਥੇ ਆਣ ਕੇ ਗੱਡੀ ਪਿੱਛੇ ਲਾ ਗਏ, ਇੱਕ ਅੱਗੇ ਲਾ ਗਏ, ਤੇ ਪਹਿਲਾਂ ਆਹ ਗੱਡੀ ਭੰਨੀ ਆ, ਬਾਅਦ ਚ ਦਾਤਰ ਮਾਰ ਕੇ ਦੋਵਾਂ ਦੇ ਸਿਰ ਪਾੜੇ ਆ, ਬਾਹਰ ਥਾਣੇ ਲੈ ਗਏ ਬਾਅਦ ਵਿੱਚ।
ਜ਼ਖਮੀ ਇੱਕ ਤਿੰਦਰ ਸਿੰਘ ਤੇ ਇੱਕ ਅੰਮ੍ਰਿਤਪਾਲ। ਉਹ ਵੀ ਬਾਲੇਵਾਲ ਦੇ ਦੋਵੇਂ। ਉਹ ਅੰਦਰ ਆ, ਥਾਣੇ ਆ। ਅਸੀਂ ਆਮ ਆਦਮੀ।